ਕਹਿੰਦੇ ਮਿੱਤਰੋ Swaraj ਸੱਤ ਸੌ ਚੁਤਾਲੀ ਆ ਗਿਆ, ਚੱਲ ਪਿਆ। ਤੇ ਪਹਿਲਾਂ ਜ- ਲਾਡੀ ਦੀ ਗੇਟ ਕੇ ਕੇ ਹਟਿਆ, ਕਹਿੰਦਾ ਮੇਲ ਜਾਂ ਟਰਾਲੀ ਨਾਲ ਬਣਦਾ ਨਹੀਂ, ਇਹ ਨਹੀਂ ਪਤਾ ਵੀ ਧਰਨ ਟਿਕਾਣੇ ਕਰ ਦੂ ਚੋਬਰ। ਸੱਤ ਸੌ ਚੁਤਾਲੀ ਆ ਗਿਆ ਜੀ ਸਵਰਾਜ ਤੇ ਛੱਲੇ ਬਣਾਉਂਦਾ ਤੁਰਿਆ ਜਾਂਦਾ। ਦੇਖੋ ਕਰੋ ਚੈੱਕ ਪਾਵਰ ਮਿੱਤਰੋ ਝੋਟੇ ਦੀ, ਤੇ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਗੇੜੇ ਲਾਉਂਦਾ। ਦੇਖੋ ਜਾਂਦਾ ਸ਼ੂਕ ਦਾ ਮਿੱਤਰੋ।
ਆਓ ਕਹਿੰਦੇ ਗੱਲਾਂ ਹੁੰਦੀਆਂ ਨੇ।
ਜਿਵੇਂ ਕਹਿ ਦਈਏ ਵਿੱਤ ਦਾ ਜ਼ਰੂਰ ਮਾੜਾ, ਪਰ ਕਹਿੰਦੇ ਟਰਾਲੀ ਨੂੰ ਮਿੱਤਰੋ ਇੱਕ ਨਹੀਂ ਗਿਣਨ ਦਿੰਦਾ ਝੋਟਾ। ਤੇ ਲਾਈਨ ਜੀ ਤੇ ਆ ਕੇ ਕਹਿੰਦੇ ਪਹਿਲਾ ਚੱਕਰ ਟਰੈਕਟਰ ਦਾ ਪੂਰਾ ਹੋਣਾ ਹੋ ਗਿਆ, ਤੇ ਹੁਣ ਦੂਜਾ ਚੱਕਰ ਚੱਲ ਪਿਆ ਜੀ ਟਰੈਕਟਰ ਦਾ।
ਕਿ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ, ਆਹ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ, ਆਉਂਦਾ ਮਿੰਟੂ ਦਾ ਸੱਤ। ਇਹ ਬੱਲੇ ਬੱਲੇ ਬੱਲੇ
ਸੱਤ ਸੌ ਤਾੜੀ ਤਾਂ ਮਾਰੋ ਜਿੰਨੇ ਹੁਣ ਤੱਕ ਟਰੈਕਟਰ ਚੱਲੇ ਨੇ, ਜੇ ਵਧੀਆ ਲੱਗਿਆ ਨਾ ਲੋੜ ਨਾ
ਆ ਤਾਂ ਜਿਵੇਂ ਕਹਿ ਦਈਏ ਬਿਨਾਂ ਹੱਲੇ ਗੁੱਲੇ ਤੋਂ ਹੀ ਲੈ ਗਿਆ ਟਰੈਕਟਰ ਮਿੱਤਰੋ। ਦੋ ਦੋ ਮਿੰਟ ਤੇ ਛੇ ਸਕਿੰਟ ਦੇ ਵਿੱਚ ਗੇੜੇ ਲਾਤੇ ਟਰੈਕਟਰ ਨੇ।
ਖੁੱਲ ਕੇ ਮੇਰੇ ਵੀਰੇ।
ਠੋਕ ਵਜਾ ਕੇ ਤਾੜੀ ਮਾਰ ਦਿਓ ਕਿਉਂਕਿ ਨਵੇਂ।